ਦੋਸਤੋ, ਆਪਾਂ ਇੱਕ ਆਹ ਸ਼ੀਟ ਤੇ ਵੀਡੀਓ ਪਾਈ ਸੀ ਜਿਹੜੀ ਕਿ ਟੈਂਕੀ ਨੂੰ ਕਵਰ ਕਰਦੀ ਆ, ਤੇ ਇਹਦੇ ਨਾਲ ਜਿਹੜਾ ਪਾਣੀ ਉਹ ਬਹੁਤ ਹੀ ਜ਼ਿਆਦਾ ਠੰਡਾ ਹੁੰਦਾ। ਬਹੁਤ ਹੀ ਕਮੈਂਟ ਤੇ ਫੋਨ ਆਉਂਦੇ ਸੀਗੇ ਵੀ ਕਿੰਨੇ ਦੀ ਆਈ ਆ, ਕਿੱਥੋਂ ਮੰਗਵਾਈ ਆ, ਤੇ ਉਹ ਸਾਰਾ ਕੁਝ ਦੱਸਦੇ ਆ। ਤੇ ਹੁਣ ਜਿਵੇਂ ਗਰਮੀਆਂ ਤਾਂ ਆਪਾਂ ਆਪਣਾ ਐਵੇਂ ਜੀ ਕਰਦਾ ਵੀ ਠੰਡੇ ਠੰਡੇ ਪਾਣੀ ਨਹਾਈਏ, ਪਰ ਜਿਹੜੀਆਂ ਟੈਂਕੀਆਂ ਜਿਵੇਂ ਹੁਣ ਆਪਾਂ ਇੱਟਾਂ ਨਾਲ ਵੀ ਕਵਰ ਕਰੀਆਂ, ਉਹਨਾਂ ਵਿੱਚ ਵੀ ਜਿਵੇਂ ਉੱਪਰੋਂ ਉਹ ਨਹੀਂ ਢਕੀਆਂ ਹੁੰਦੀਆਂ, ਉਹਨਾਂ 'ਚ ਵੀ ਬਹੁਤ ਗਰਮ ਪਾਣੀ ਆਉਂਦਾ। ਸਾਡੇ ਹੈਗੀ ਜੋ ਉਹ 'ਚ ਵੀ ਬਹੁਤ ਗਰਮ ਪਾਣੀ ਆਉਂਦਾ ਗਾ।
ਮਤਲਬ ਸਾਡੇ ਇੱਧਰਲੇ ਘਰੇ ਵੀ ਦੋਸਤੋ ਇੱਟਾਂ ਨਾਲ ਕਵਰ ਕਰੀ ਹੋਈ ਆ ਤੇ ਇੱਕ ਆਪਣੇ ਬਹਿਣੀ ਵਾਲ ਵੀ ਕਵਰ ਕਰੀ ਹੋਈ ਆ, ਤਾਂ ਉੱਥੇ ਪਾਣੀ ਗਰਮ ਹੀ ਆਉਂਦਾ।
ਹਾਂਜੀ, ਤੇ ਉਹ ਮਤਲਬ ਗਰਮ ਪਾਣੀ, ਹਾਂਜੀ, ਕਿਉਂਕਿ ਉੱਪਰ ਦੀ ਜਦੋਂ ਸੂਰਜ ਦੀ ਰੋਸ਼ਨੀ ਪੈਂਦੀ ਆ, ਟੈਂਕ ਦੇ ਅੰਦਰ ਗਰਮੈਸ਼ ਹੁੰਦੀ ਹੈਗੀ।
ਹੂੰ
ਪਰ ਜਿਹੜਾ ਇਹ ਟੈਂਪਰੇਚਰ ਮੇਨਟੇਨ ਰੱਖਦੀ ਆ, ਠੰਡ 'ਚ ਵੀ ਆਪਾਂ ਨੂੰ ਜਿਵੇਂ ਹੁਣ ਮਤਲਬ ਨਿੱਘਾ ਪਾਣੀ ਵਧੀਆ ਮਿਲਿਆ ਕਰੂ, ਜਿਹੋ ਜਿਹਾ ਆਪਾਂ ਚੜਾਉਂਦੇ ਆਗੇ, ਵੀ ਜ਼ਿਆਦਾ ਨਹੀਂ ਠਾਰਿਆ ਕਰਨਾ।
ਹੂੰ ਪਰ ਦੋਸਤੋ ਵੀ ਜੇ ਗਰਮੀ ਗਰਮੀ ਦਾ ਤਜਰਬਾ ਦੱਸਗੇ ਤਾਂ ਸਾਨੂੰ ਮਤਲਬ ਪੰਦਰਾਂ ਦਸ ਪੰਦਰਾਂ ਦਿਨ ਹੋ ਗਏ ਲਾਏ ਨੂੰ ਹਨਾ, ਤਾਂ ਪਾਣੀ ਵਧੀਆ ਆਉਂਦਾ ਦੋਸਤੋ।
ਹਾਂਜੀ,
ਮਤਲਬ ਹਾਂ
ਕੇਰਾ ਮਤਲਬ ਜਿਵੇਂ ਹੁਣ ਪਾਈਪਾਂ ਪਾਈਆਂ, ਬਸ ਓਨਾ ਕੀ ਗਰਮ ਨਿਕਲਦਾ, ਕਿਉਂਕਿ ਜਿਹੜੀਆਂ ਕੰਧਾਂ 'ਚ ਨਹੀਂ ਹੈਗੀਆਂ, ਤੇ ਜਦੋਂ ਉੱਪਰ ਟੈਂਕੀ 'ਚੋਂ ਜਿਹੜਾ ਪਾਣੀ ਆਉਂਦਾ ਉਹ ਵਧੀਆ ਠੰਡਾ ਆਉਂਦਾ ਜੀ।
ਹੂੰ
ਤੇ ਤੁਸੀਂ ਲਗਾ ਸਕਦੇ ਹੋਗੇ ਤੇ ਬਹੁਤ ਵਧੀਆ ਮਤਲਬ ਪਾਣੀ ਜਿਹੜਾ ਉਹ ਠੰਡਾ ਹੀ ਰਹਿੰਦਾ ਜੀ।
ਪੂਰਾ ਠੰਡਾ ਆਉਂਦਾ। ਤੇ ਬਹੁਤ ਭਰਾ ਪੁੱਛਦੇ ਵੀ ਮਿਲਦਾ ਕਿੱਥੋਂ ਆ ਹਨਾ, ਤਾਂ ਮਿਲਦਾ ਦੋਸਤੋ ਇਹ ਵੈਸੇ ਸ਼ੀਟਾਂ ਤੇ ਪਾਉਣ ਨੂੰ ਆਉਂਦਾ, ਜਿਹੜੀਆਂ ਆਪਣੇ ਜਿਵੇਂ ਆਪਾਂ ਸ਼ਟਰ ਜੇ ਪਾ ਦਿੰਦੇ ਆ ਪਸ਼ੂਆਂ ਵਾਲੇ ਤੇ ਹਨਾ, ਸ਼ੀਟਾਂ ਜਿਹੀਆਂ ਪਾ ਦਿੰਦੇ ਆ, ਉਹ ਤਪਦੀਆਂ ਨੇ, ਉਹਨਾਂ ਤੇ ਪਾਉਣ ਲਈ ਇਹ ਆਉਂਦੀ ਆ।
ਹਾਂਜੀ, ਸ਼ੈੱਡ ਵਗੈਰਾ ਪਾਉਂਦੇ ਹਾਂ। ਹਾਂਜੀ ਹਾਂਜੀ
ਤੇ ਇਹ ਆਪਾਂ ਲੋਹੇ ਵਾਲੀਆਂ ਸਰਗੇ ਸੀਮੈਂਟ ਵਾਲੀਆਂ ਦੁਕਾਨਾਂ ਤੋਂ ਆਪਾਂ ਲੈ ਸਕਦੇ ਆ ਇਹ ਸਰਗੇ ਸੀਮੈਂਟ ਵਾਲੀਆਂ ਜਿਹੜੀਆਂ, ਬਾਕੀ ਆਨਲਾਈਨ ਵੀ ਮਿਲ ਜਾਂਦੀ ਆ।
ਹਾਂਜੀ, ਆਨਲਾਈਨ ਵੀ ਮੰਗਵਾ ਸਕਦੇ ਹਾਂ ਸਰੀਆ ਸੀਮੈਂਟ ਵਾਲੀ। ਹਾਂਜੀ, ਦੁਕਾਨ ਤੋਂ ਆਪਾਂ ਮੰਗਵਾ ਸਕਦੇ ਹਾਂ।
ਤੇ ਆਨਲਾਈਨ ਦਾ ਦੋਸਤੋ ਆਪਾਂ ਨੂੰ ਬਣਿਆ ਬਣਾਇਆ ਕਵਰ ਵੀ ਮਿਲ ਜਾਂਦਾ ਟੈਂਕੀ ਦਾ, ਹਜ਼ਾਰ ਲੀਟਰ Water Tank Cover ਭਰਦੇ ਉੱਥੇ ਹਨਾ, ਤਾਂ ਉਹ ਟੈਂਕ ਕਵਰ ਭਰੇ ਤੋਂ ਮਤਲਬ ਉਹ ਵੀ ਆ ਜਾਊਗਾ, ਤੇ ਪਾਈਪਾਂ ਤੇ ਚੜਾਉਣ ਵਾਲੀਆਂ ਰਬੜਾਂ ਜਿਹੀਆਂ ਵੀ ਆ ਜਾਣਗੀਆਂ, ਉਹ ਤੁਸੀਂ ਮੰਗਾ ਸਕਦੇ ਹੋ। ਮਤਲਬ ਜਿਹੜੀਆਂ ਉੱਤੇ ਲੋਹੇ ਦੀਆਂ ਪਾਈਪਾਂ ਹੁੰਦੀਆਂ ਜਾਂ ਪਲਾਸਟਿਕ ਦੀਆਂ ਹੁੰਦੀਆਂ, ਉਹਨਾਂ 'ਚ ਪਾਈਪਾਂ 'ਚ ਪਾਣੀ ਗਰਮ ਹੋ ਜਾਂਦਾ, ਉਹਨਾਂ ਤੇ ਵੀ ਚੜ੍ਹ ਜਾਂਦੀਆਂ ਰਬੜਾਂ ਜਿਹੀਆਂ, ਉਹ ਵੀ ਤੁਸੀਂ ਮੰਗਵਾ ਸਕਦੇ ਹੋ।
ਹਾਂਜੀ ਹਾਂਜੀ,
ਬਾਕੀ ਦੋਸਤੋ ਇਹ ਵਧੀਆ ਚੀਜ਼ ਆ, ਇਹ ਮੋਟੀ ਆ ਨਾਲੇ ਤਾਂ, ਤੇ ਹੂੰ
ਇਹਨੂੰ ਬਬਲ ਸ਼ੀਟ ਕਹਿੰਦੇ ਨੇ ਜੀ। ਤੇ ਜਿਵੇਂ ਇੱਕ ਹਜ਼ਾਰ ਲੀਟਰ ਦੀ ਟੈਂਕੀ ਆ, ਉਹ ਤੇ ਛੇ ਸੱਤ ਸੌ ਖਰਚਾ ਆਉਂਦਾ ਗਾ ਵਿੱਚ।
ਛੇ ਸੌ ਛੇ ਸੱਤ ਸੌ ਰੁਪਏ ਦਾ ਹਾਂ ਦੋਸਤੋ ਮਤਲਬ ਸਰ ਜਾਂਦਾ।
ਹਾਂਜੀ, ਵਿੱਚ ਟੇਪ ਟੂਪ ਲਗਾ ਕੇ ਜੇਕਰ ਇਹਨੂੰ ਆਪਾਂ ਪ੍ਰੋਪਰ ਕਵਰ ਕਰਦੇ ਆਂਗੇ।
ਬਾਕੀ ਚਾਰੇ ਪਾਸੋਂ ਕਵਰ ਕਰ ਦਿਓ ਦੋਸਤੋ, ਮਤਲਬ ਉੱਤੇ ਉਤਲੇ ਪਾਸੋਂ ਵੀ ਕਰ ਦਿਓ ਹਨਾ, ਤੇ ਵਧੀਆ ਚੇਪੀ ਨਾਲ ਲਪੇਟ ਕੇ ਵਧੀਆ, ਕੋਈ ਹਵਾ ਨਾ ਉੱਡਣੀ ਜੀ, ਕੁਛ ਨਹੀਂ।
ਹਾਂਜੀ ਹਾਂਜੀ
ਹਨੇਰੀਆਂ ਵੀ ਆ ਗਈਆਂ ਉਦੋਂ ਬਾਅਦ ਚੋਂ, ਹਵਾ ਨਾਲ ਵੀ ਨਹੀਂ ਉੱਡਿਆ।
ਹਾਂਜੀ, ਬਹੁਤ ਹਨੇਰੀਆਂ ਆ ਗਈਆਂ, ਵਧੀਆ ਉਵੇਂ ਦੀ ਉਵੇਂ ਪਈ ਆ, ਪਾਣੀ ਵਧੀਆ ਠੰਡਾ ਆਉਂਦਾ।
ਹੂੰ ਤੇ ਵਿੱਚ ਭਰਾ ਦੋਸਤੋ ਕਹੀ ਜਾਂਦੇ ਕਿ ਅਸੀਂ ਨਾ ਟਾਈਟਲ ਲਿਖਤਾ ਉਹਦੇ ਤੇ ਵੀ ਵੀ ਪਾਣੀ ਠੰਡਾ ਬਰਫ਼ ਵਰਗਾ ਆਊਗਾ, ਤੇ ਬਾਕੀ ਸਾਡੀਆਂ ਡਿਊਟੀਆਂ ਤੇ।
ਹਾਂਜੀ
ਬਾਕੀ ਦੋਸਤੋ ਇਹ ਰਿਐਲਿਟੀ ਹੈ ਜੀ, ਮਤਲਬ ਪਾਣੀ ਪੂਰਾ ਠੰਡਾ ਆਉਂਦਾ ਜੀ, ਮਤਲਬ ਗਰਮ ਵਾਲਾ ਕੋਈ ਸੀਨ ਨਹੀਂ।
ਹਾਂਜੀ, ਕਿਉਂਕਿ ਜਿਨ੍ਹਾਂ ਦੀ ਆਦਤ ਹੁੰਦੀ ਆ ਵੀ ਕਮੈਂਟ ਵੀ ਹਰੇਕ ਚੀਜ਼ ਤੋਂ ਮਤਲਬ ਉਹ ਪ੍ਰੋਪਰ ਅਜ਼ਮਾ ਕੇ ਤਾਂ ਦੇਖੀ ਨਹੀਂ ਹੁੰਦੀ ਚੀਜ਼, ਮਤਲਬ ਜਿਵੇਂ ਜੇ ਆਉਂਦਾ ਉਵੇਂ ਜੇ ਬੋਲ ਦਿੰਦੇ ਨੇ ਭੈਣ ਭਰਾ।
ਹੂੰ ਹੂੰ ਹੂੰ
ਪਰ ਇਹਦਾ ਬਹੁਤ ਵਧੀਆ ਫਰਕ ਲੱਗਿਆ ਜੀ। ਹੁਣ ਜਿਨ੍ਹਾਂ ਦੇ ਟੈਂਕੀਆਂ ਉਹ ਮਤਲਬ ਵੀ ਨਹੀਂ ਕੋਈ ਇੱਟਾਂ ਵਗੈਰਾ ਦੀ ਜਿਵੇਂ ਆਪਾਂ ਕਰ ਦਿੰਦੇ ਹੈਗੇ, ਤਾਂ ਇਹ ਮਤਲਬ ਜਿਹੜੀ ਸ਼ੀਟ ਆ ਇਹ ਆਪਾਂ ਕਵਰ ਕਰ ਸਕਦੇ ਹਾਂ। ਬਬਲ ਸ਼ੀਟ ਕਹਿ ਕੇ ਤੁਸੀਂ ਲੈ ਸਕਦੇ ਹੋ, ਸਰੀਆ ਸੀਮੈਂਟ ਵਾਲੀ ਜਿਹੜੀਆਂ ਦੁਕਾਨਾਂ ਨੇ ਉਹਨਾਂ ਤੋਂ ਤੁਸੀਂ ਇਹ ਮਤਲਬ ਵੀ ਲਿਆ ਸਕਦੇ ਹੋਗੇ।
ਲਿਆ ਸਕਦੇ ਹੋ, ਆਸਾਨੀ ਨਾਲ ਹੀ ਮਿਲ ਜਾਂਦੀ ਹੈ ਦੋਸਤੋ।
ਤੇ ਇੱਕ ਹਜ਼ਾਰ ਲੀਟਰ ਤੇ ਜਿਵੇਂ ਛੇ ਸੱਤ ਸੌ ਖਰਚਾ ਹੈ, ਜਿਵੇਂ ਛੋਟੀਆਂ ਨੇ ਉਹਨਾਂ ਤੋਂ ਥੋੜ੍ਹਾ ਜਿਹਾ ਘੱਟ ਆਊਗਾ, ਤਿੰਨ ਚਾਰ ਸੌ ਤੱਕ ਆ ਸਕਦਾ ਗਾ।
ਹੂੰ
ਤੇ ਇਹ ਤੁਸੀਂ ਮੰਗਵਾ ਕੇ ਕਵਰ ਕਰ ਸਕਦੇ ਹੋ ਉੱਪਰ ਪ੍ਰੋਪਰ ਸਾਰੀ ਨੂੰ, ਤੇ ਜਿਹੜਾ ਵਧੀਆ ਪਾਣੀ ਠੰਡਾ ਹੋਊਗਾ, ਕਿਉਂਕਿ ਗਰਮੀ ਦੌਰਾਨ ਜਿਹੜਾ ਗਰਮ ਪਾਣੀ ਨਾਲ ਆਪਾਂ ਨਹਾਉਂਦੇ ਹਾਂ, ਉਹਦੇ ਨਾਲ ਵੀ ਆਪਾਂ ਨੂੰ ਇੱਕਦਮ ਐਵੇਂ ਲੱਗਦਾ ਵੀ ਹਾਏ ਇੰਨੇ ਗਰਮ ਪਾਣੀ ਤਾਂ ਮਤਲਬ ਵੀ ਠੰਡ 'ਚ ਹੀ ਆਪਾਂ ਨਹਾ ਸਕਦੇ ਹਾਂ ਇੰਨੇ ਗਰਮ ਨਾਲ।
ਉਹਦਾ ਪਹਿਲਾਂ ਤਾਂ ਮਤਲਬ ਦੋਸਤੋ ਹੱਥ ਨਹੀਂ ਧੋਤੇ ਜਾਂਦੇ ਹੁੰਦੇ ਸੀ, ਤੁਹਾਨੂੰ ਸਹੀ ਗੱਲ ਦੱਸ ਕੇ, ਤੇ ਕਈ ਵਾਰੀ ਮਤਲਬ ਹੱਥ ਵੀ ਧੋਣੇ ਆ ਤਾਂ ਐਂ ਲੱਗਦਾ ਸੀ ਅੱਗ ਵਰਗਾ ਪਾਣੀ, ਮਤਲਬ ਨਹਾਉਣ ਦੀ ਵੀ ਘੋਲ ਕਰ ਜਾਂਦੀ ਵੀ ਯਾਰ ਕਿੱਧਰੋਂ ਅੱਗ ਵਰਗਾ ਪਾਣੀ ਆਊਗਾ ਹਨਾ।
ਹਾਂਜੀ। ਹਾਂਜੀ, ਠੰਡੇ ਨਾਲ ਹੀ ਨਹਾਉਣਾ ਪੈਂਦਾ ਕੱਢ ਕੇ।
ਪਰ ਹੁਣ ਦੋਸਤੋ ਮਤਲਬ ਵਧੀਆ, ਜਦੋਂ ਜੀ ਕਰਦਾ ਉਦੋਂ ਪਾਣੀ ਮੰਗਾ ਲੈਂਦੇ ਹਾਂ, ਵਧੀਆ ਠੰਡਾ ਪਾਣੀ ਆਉਂਦਾ ਜੀ।
ਹਾਂਜੀ, ਕਿਉਂਕਿ ਗਰਮੀ ਦੌਰਾਨ ਠੰਡਾ ਪਾਣੀ ਆਪਣਾ ਵੀ ਠੰਡੇ ਠੰਡੇ ਨਾਲ ਨਹਾਈਏ।
ਤੇ ਇਹ ਚੀਜ਼ ਚੜਾ ਸਕਦੇ। ਬਹੁਤ ਫੋਨ ਡੇਲੀ ਦੇ, ਮਤਲਬ ਸਾਨੂੰ ਘੱਟੋ ਘੱਟ ਪੰਜ ਸੱਤ ਫੋਨ ਆਉਂਦੇ ਆ ਜੀ ਇਹਦੇ ਰਿਲੇਟਡ ਆ, ਪੁੱਛਣ ਦੇ ਕਿੱਥੋਂ ਮਿਲਦੀ ਆ, ਕਿੰਨੇ ਦੀ ਮਿਲਦੀ ਆ।
ਹਾਂਜੀ, ਤੇ ਮੈਂ ਕਿਹਾ ਚਲੋ ਇਹ ਵੀਡੀਓ ਪਾ ਕੇ ਦੱਸਦੇ ਹਾਂ ਜੀ ਕਿੰਨਾ ਕੁ ਖਰਚਾ ਹੈ, ਕਿੱਥੋਂ ਮੰਗਵਾ ਸਕਦੇ ਹਾਂ।
ਹੂੰ।
ਬਬਲ ਸ਼ੀਟ ਕਹਿ ਕੇ ਆਪਾਂ ਇਹਨੂੰ ਲੈ ਸਕਦੇ ਹਾਂ। ਸੋ ਜਰੂਰ ਚੜਵਾਇਓ ਜੀ ਜਿਨ੍ਹਾਂ ਦੇ ਨਹੀਂ ਕਵਰ ਕੀਤੀਆਂ ਹੋਈਆਂ, ਬਹੁਤ ਵਧੀਆ ਰਿਜ਼ਲਟ ਆਉਂਦਾ ਜੀ, ਪਾਣੀ ਜਿਹੜਾ ਵਧੀਆ ਠੰਡਾ ਆਉਂਦਾ ਗਾ। ਇੱਕ ਵਾਰ ਮਤਲਬ ਜਿਹੜੀਆਂ ਪਾਈਪਾਂ ਹੁਣ ਵਿੱਚ ਕੰਧ ਦੇ ਫਿੱਟ ਹੁੰਦੇ ਉਹਨਾਂ ਚੋਂ ਤਾਂ ਗਰਮ ਆਊਗਾ ਇੱਕ ਵਾਰ, ਪਰ ਜਦੋਂ ਟੈਂਕੀ ਚ ਆਉਣ ਲੱਗ ਜੂ ਫਿਰ ਠੰਡਾ ਆਉਣ ਲੱਗ ਜਾਂਦਾ ਜੀ। ਤੇ ਜਰੂਰ ਮੰਗਵਾ ਕੇ ਚੜਾਇਓ ਜੀ। ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।